ਮਮਦੋਟ ਦੇ ਸਰਹੱਦੀ ਪਿੰਡ ਦੋਨਾ ਰਹਿਮਤ ਸੇਠਾਂ ਵਾਲਾ ਵਿਖੇ ਹਲਕੇ ਕੁੱਤੇ ਦੁਆਰਾ ਸਤਾਰਾਂ ਸਾਲਾ ਨੌਜਵਾਨ ਨੂੰ ਕੱਟੇ ਜਾਣ ਤੋਂ ਬਾਅਦ ਉਸ ਦੀ ਜਿਹੜੀ ਦਰਦਨਾਕ ਮੌਤ ਹੋ ਗਈ ਹੈ। ਮਾਪਿਆਂ ਦੇ ਇਕਲੌਤੇ ਪੁੱਤਰ ਸੀ। ਇਸ ਮੌਤ ਨਾਲ ਇਲਾਕੇ ਦੇ ਵਿੱਚ ਇੱਕਦਮ ਸੋਗ ਦੀ ਲਹਿਰ ਦੌੜ ਗਈ ਹੈ। ਜਾਣਕਾਰੀ ਮੁਤਾਬਕ ਸਤਾਰਾਂ ਸਾਲਾ ਨੌਜਵਾਨ ਦਮਨਪ੍ਰੀਤ ਸਿੰਘ ਕੁਝ ਦਿਨ ਪਹਿਲਾਂ ਸਵੇਰੇ ਛੇ ਵਜੇ ਸੈਰ ਨੂੰ ਨਿਕਲਿਆ ਸੀ ਅਤੇ ਥੋੜੀ ਦੂਰੀ ਤੇ ਗਿਆ ਸੀ ਤਾਂ ਖੇਤਾਂ ਵਿੱਚੋਂ ਆਏ ਹਲਕੇ ਕੁੱਤੇ ਨੇ ਉਸ ਨੂੰ ਮੂੰਹ ਦੇ ਕੋਲੋਂ ਕੱਟ ਲਿਆ, ਜਿਸ ਤੋਂ ਬਾਅਦ ਤੁਰੰਤ ਉਹ ਘਰ ਜਾ ਕੇ ਮਾਪਿਆਂ ਨੂੰ ਸਾਰੀ ਗੱਲ ਦੱਸੀ। ਜਿੱਥੋਂ ਤੱਕ ਜਿੰਨਾ ਸੰਭਵ ਹੋ ਸਕਿਆ ਮਾਪਿਆਂ ਨੇ ਇਲਾਜ ਕਰਵਾਇਆ, ਪਰ ਆਖਰ ਉਸ ਦੀ ਹਾਲਤ ਗੰਭੀਰ ਹੋ ਗਈ ਤੇ ਰਾਤ ਉਹ ਨੌਜਵਾਨ ਜਿਹੜਾ ਕੀ ਹੈ ਆਪਣੇ ਪ੍ਰਾਣ ਤਿਆਗ ਦਿਆ। ਦਮਨਪ੍ਰੀਤ ਸਿੰਘ ਮਾਪਿਆਂ ਦਾ ਇਕਲੌਤਾ ਪੁੱਤਰ ਸੀ, ਜਿਨ੍ਹਾਂ ਦਾ ਹੁਣ ਨੌਜਵਾਨ ਪੁੱਤਰ ਦੇ ਲਈ ਸਦਾ ਲਈ ਵਿਛੋੜੇ ਨਾਲ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ।
ਇਹ ਘਟਨਾ ਜੀ ਮੇਰਾ ਪਿੰਡ ਦੋਨਾ ਰਹਿਮਤ ਵਾਲਾ ਮਮਦੋਟ ਇਠਾੜ ਦੇ ਵਿੱਚ ਵਾਪਰੀ ਹੈ, ਜਿਹੜਾ ਕਿ ਬੀਤੀ ਸ਼ਾਮ ਇੱਕ ਨੌਜਵਾਨ ਬੱਚਾ ਜਿਹੜਾ ਸਤਾਰਾਂ ਅਠਾਰਾਂ ਸਾਲ ਦੀ ਉਮਰ ਦਾ ਬੱਚਾ ਦਮਨਪ੍ਰੀਤ ਸਿੰਘ, ਉਹ ਉਹਨਾਂ ਦੀ ਜਿਹੜੀ ਮੌਤ ਹੋਈ ਆ ਬੱਚੇ ਦੀ।
ਕਾਰਨ ਕੀ ਬਣਿਆ?
ਕਾਰਨ ਇਸ ਤਰ੍ਹਾਂ ਜੀ, ਜਿਸ ਤਰ੍ਹਾਂ ਪਤਾ ਲੱਗਿਆ ਕਿ ਡੇਢ ਕੁ ਮਹੀਨਾ ਪਹਿਲਾਂ ਨਾ ਬੱਚੇ ਨੂੰ ਪਿੰਡ ਦੇ ਵਿੱਚ ਅਚਾਨਕ ਕੁੱਤਾ ਕੱਟ ਗਿਆ ਸੀ, ਤਾਂ ਉਹ ਕੁੱਤੇ ਦੇ ਕੱਟਣ ਦਾ ਇਲਾਜ ਜਿਹੜਾ ਪਰਿਵਾਰ ਨੇ ਬਹੁਤ ਕਰਾਇਆ, ਬੇਸਿਕ ਇਲਾਜ ਕਰਾਇਆ। ਉਸ ਤੋਂ ਬਾਅਦ ਜਿਵੇਂ ਜਿਵੇਂ ਨਹੀਂ ਸੋਤ ਆਇਆ ਕੰਮ, ਤਾਂ ਅੱਗੇ ਚੰਗੇ ਹਸਪਤਾਲਾਂ ਦੇ ਵਿੱਚ ਵੀ ਇਹਨਾਂ ਨੇ ਜਿਹੜਾ ਇਲਾਜ ਕਰਾਇਆ, ਪਰ ਤੁਸੀਂ ਕਿਸਮਤ ਹਾਰ ਗਈ ਸਮਝ ਲਓ, ਪਰ ਉਹ ਜਿਹੜਾ ਇਲਾਜ ਸਫਲ ਨਹੀਂ ਹੋ ਪਾਇਆ।
ਕੋਈ ਲੱਛਣ ਵੀ ਬੱਚੇ ਦੇ ਸਾਹਮਣੇ ਆਏ ਗਏ?
ਕੋਈ ਲੱਛਣ ਨਹੀਂ, ਪਰਿਵਾਰ ਨਾਲ ਹੀ ਰਿਹਾ। ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਜਿਹੜਾ ਪਿਛਲੇ ਦਿਨਾਂ 'ਚ ਪਤਾ ਲੱਗਿਆ, ਜਿਹੜੇ ਲੱਛਣ ਸਾਹਮਣੇ ਆਏ, ਤਾਂ ਇਹ ਨਾਲ ਤੁਰੰਤ ਜਿਹੜਾ ਇਹ ਹਸਪੀਟਲ ਜਿਹੜਾ ਬੱਚੇ ਨੂੰ ਲੈ ਗਏ।
ਅਹ ਪ੍ਰਸ਼ਾਸਨ ਨੂੰ ਬਾਕੀ ਪਰਿਵਾਰਕ ਮੈਂਬਰਾਂ ਦੀ ਸੰਭਾਲ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤਾਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਦਾ ਵੀ ਜਿਹੜਾ ਪਰਿਵਾਰ ਹੈ, ਪਰਿਵਾਰ ਲਈ ਜਿਹੜਾ ਬੱਚਾ, ਨੌਜਵਾਨ ਬੱਚਾ ਬਹੁਤ ਜ਼ਿਆਦਾ ਘਾਟਾ ਪਿਆ ਹੈ, ਔਰ ਸਾਰਾ ਪਰਿਵਾਰ ਔਰ ਜਿਹੜੇ ਸਾਡੇ ਪਿੰਡ ਦੇ ਨੌਜਵਾਨ ਬੱਚੇ ਆ, ਉਹ ਇਸ ਬੱਚੇ ਦੇ ਨਾਲ ਹੀ ਰਹੇ ਆ ਔਰ ਹੁਣ ਤੱਕ ਵੀ ਨਾਲ ਨੇ, ਔਰ ਅੰਤਮ ਰਸਮਾਂ ਜਿਹੜੀਆਂ ਉਹ ਕਰਦੇ ਪਏ ਆ। ਤਾਂ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਵੀ ਉਹ ਇਸ ਪਰਿਵਾਰ ਨੂੰ ਜਿਹੜੇ ਸਾਡੀ ਸਿਹਤ ਵਿਭਾਗ ਦੀ ਟੀਮ ਆ, ਉਹ ਅਗਵਾਈ ਲੀਆਂ ਦੇਵੇ ਕਿ ਜਿਹੜੇ ਇਸ ਪਰਿਵਾਰ ਦੇ ਇਲਾਜ ਮਤਲਬ ਚੈੱਕਅਪ ਕਰਾਇਆ ਜਾਵੇ, ਜਾਂ ਜੇ ਕੋਈ ਇਲਾਜ ਟ੍ਰੀਟਮੈਂਟ ਕਰਨਾ ਹੈ ਜਾਂ ਕੋਈ ਇੰਜੈਕਸ਼ਨ ਕਰਨਾ ਹੈ, ਤਾਂ ਉਹ ਜਿਹੜਾ ਪ੍ਰਸ਼ਾਸਨ ਹੈ, ਸਾਡਾ ਸਿਹਤ ਵਿਭਾਗ ਹੈ, ਉਹ ਪਰਿਵਾਰ ਦਾ ਜਿਹੜਾ ਉਹ ਟ੍ਰੀਟਮੈਂਟ ਕਰੇ।
ਸਾਡਾ ਜੀ ਇਹ ਭਣੇਵਾਂ ਹੈ ਜੀ, ਤੇ ਜਦੋਂ ਲਗਭਗ ਮਹੀਨੇ ਤੋਂ ਡੇਢ ਸਵਾ ਮਹੀਨੇ ਦੇ ਵਿੱਚ ਵਿੱਚ ਨਾ ਇਹਨੂੰ ਨਾ ਕੁੱਤੇ ਨੇ ਕੱਟਿਆ ਹੈ। ਟ੍ਰੀਟਮੈਂਟ ਕਰਾਇਆ ਹੈ, ਚੰਗੇ ਚੰਗੇ ਹਸਪਤਾਲਾਂ ਦੇ ਵਿੱਚ ਵੀ ਲੈ ਕੇ ਗਏ ਨੇ, ਇਹ ਨਹੀਂ ਗਾ ਵੀ ਘਰ ਰੱਖਿਆ, ਪਤਾ ਨਹੀਂ ਇਲਾਜ ਦੇ ਵਿੱਚ ਕਿਤੇ ਕਮੀ ਰਹਿ ਗਈ ਹੈ ਜਾਂ ਕਿਸਮਤ ਕਹਿ ਲਓ ਹਾਰ ਦੇ ਗਈ। ਤੇ ਸਾਡਾ ਜੀ ਕੱਲਾ ਕੱਲਾ ਸੀ ਪੁੱਤਰ ਜੀ।
ਪਿਛਲੇ ਤਿੰਨ ਚਾਰ ਦਿਨਾਂ ਤੋਂ ਹਾਲਤ ਕੀ?
ਤਿੰਨ ਚਾਰ ਦਿਨ ਤੋਂ ਡਾਕਟਰ ਨੇ ਵੀ ਇਸ ਚੀਜ਼ ਦਾ ਡਾਕਟਰਾਂ ਨੂੰ ਨਹੀਂ ਪਤਾ ਲੱਗਾ ਖੁਦ। ਅਸੀਂ ਸਗੋਂ ਕਿਹਾ ਡਾਕਟਰਾਂ ਨੂੰ ਵੀ ਕੁੱਤੇ ਨੇ ਕੱਟਿਆ, ਉਹਨਾਂ ਨੇ ਇਹੋ ਜਿਹੀ ਪ੍ਰੋਬਲਮ ਨਹੀਂ ਪਏਗੀ।
ਹਾਲਤ ਵਿੱਚ ਕੀ ਸੀ ਤਿੰਨ ਚਾਰ ਦਿਨਾਂ?
ਹਾਂ, ਤਿੰਨ ਕਰ ਅਸਲ ਤਾਂ ਕੱਲ ਤੋਂ ਜ਼ਿਆਦਾ ਵਿਗੜੀ ਹਾਲਤ ਜ਼ਿਆਦਾ। ਹਾਂਜੀ ਹਾਂਜੀ।
ਇਹ ਕੁੱਤੇ ਹੋਈ ਬਹੁਤ ਗਏ ਨੇ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਸਾਡੀ ਇਹੋ ਜਿਹੀ ਵੀ ਵੇਖੋ ਜੀ, ਸਾਡਾ ਬੱਚਾ ਤਾਂ ਤੁਰ ਗਿਆ ਜਾਣ ਤੋਂ, ਅਸੀਂ ਤਾਂ ਇੱਥੋਂ ਸੱਖਣੇ ਹੋ ਗਏ ਹਾਂ ਜੀ। ਪ੍ਰਸ਼ਾਸਨ ਅੱਗੇ ਸਾਡੀ ਇਹ ਅਪੀਲ ਹੈ ਵੀ ਵੱਧ ਤੋਂ ਵੱਧ ਵੀ ਜਿੰਨਾ ਵੀ ਇਹਨਾਂ ਚੀਜ਼ਾਂ ਦੇ ਨਾਲ, ਜਿਵੇਂ ਅਵਾਰਾ ਕੁੱਤੇ ਬਹੁਤ ਜ਼ਿਆਦਾ ਨੇ, ਪਿੱਛੇ ਜਿਹੇ ਵੀ ਇੱਕ ਆਸਾਨ ਕਹਿੰਦੇ ਲਾਗੇ ਲਾਗੇ ਕੁੱਤੇ ਨੇ ਬਹੁਤ ਜ਼ਿਆਦਾ ਦਹਿਸ਼ਤ ਪਾ ਛੱਡੀ। ਪ੍ਰਸ਼ਾਸਨ ਨੂੰ ਵੀ ਇਸ ਤਰ੍ਹਾਂ ਕੋਈ ਨਾ ਠੋਸ ਕਦਮ ਚੁੱਕਣਾ ਚਾਹੀਦਾ ਹੈ ਤੇ ਜਿਸ ਤੇ ਵੀ ਗਾਂਹ ਆਉਣ ਵਾਲੇ ਬੱਚੇ ਪੜ੍ਹਨ ਜਾਂਦੇ ਨੇ, ਕੋਈ ਬੱਚੇ ਸਕੂਲ ਜਾਂਦੇ ਨੇ, ਕੋਈ ਦੁਕਾਨਾਂ ਤੇ ਜਾਂਦੇ ਨੇ, ਇਸ ਚੀਜ਼ ਦਾ ਖਾਸ ਧਿਆਨ ਰੱਖਿਆ ਜਾਵੇ। ਪ੍ਰਸ਼ਾਸਨ ਨੂੰ ਕੋਈ ਨਾ ਕੋਈ ਤਗੜਾ ਇਸ ਤੇ ਨਾਲ ਐਕਸ਼ਨ ਲੈਣਾ ਚਾਹੀਦਾ ਜੀ।
ਹੋਰ ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹ ਕਰ ਰਹੇ ਵੀ ਚਲੋ ਬੱਚਾ ਤਾਂ ਸਾਡਾ ਹੁਣ ਜਾਣ ਵਾਲਾ ਤੁਰ ਗਿਆ ਜੀ। ਅਸੀਂ ਇਹ ਮੰਗ ਕਰਨੇ ਪ੍ਰਸ਼ਾਸਨ ਤੋਂ ਵੀ ਸਾਡੇ ਜਿਹੜਾ ਪਰਿਵਾਰ ਸਾਰਾ ਬੱਚੇ ਨੂੰ ਨਾਲ ਲੈ ਕੇ ਜਾਂਦੇ ਰਹੇ ਨੇ, ਨਾਲ ਰਹੇ ਨੇ, ਤੁਹਾਨੂੰ ਵੀ ਪਤਾ ਬੱਚੇ ਦੇ ਮਾਪਿਓ ਉੱਤੇ ਹੀ ਰਹਿੰਦਾ ਹੈ, ਤੇ ਪ੍ਰਸ਼ਾਸਨ ਇਹਦਾ ਕੋਈ ਨਾ ਕੋਈ ਹੁਣ ਇਹਨਾਂ ਦਾ ਵੀ ਵਿਚਾਰ ਕੋਈ ਟ੍ਰੀਟਮੈਂਟ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਇਹਨਾਂ ਦਾ ਕਰਨਾ ਚਾਹੀਦਾ ਪ੍ਰਸ਼ਾਸਨ ਨੂੰ ਜੀ।
ਇਹ ਸਾਡੇ ਪਿੰਡ ਦਾ ਹੀ ਇਹ ਲੜਕਾ ਦਮਨਪ੍ਰੀਤ ਜੀ, ਪੰਦਰਾਂ ਸੋਲਾਂ ਸਾਲਾਂ ਦਾ ਬੱਚਾ ਜੀ। ਇਹ ਮਹੀਨਾ ਸਵਾ ਪਹਿਲਾਂ ਹੀ ਇਹਨੂੰ ਕੁੱਤਾ ਕੱਟਿਆ ਹੈ। ਉਦੋਂ ਵੀ ਇਹਨਾਂ ਟ੍ਰੀਟਮੈਂਟ ਜੋ ਇਲਾਜ ਕਰਾਉਣਾ ਸੀ ਕਰਾਇਆ ਜੀ, ਚੰਗੀ ਤਰ੍ਹਾਂ ਨਹੀਂ ਕਰਾ ਸਕੇ ਜਿ- ਜਿੰਨਾ ਚਾਹੀਦਾ ਸੀ। ਹੁਣ ਜੀ ਤਿੰਨਾਂ ਚੌਂ ਦਿਨਾਂ ਦਾ ਮੈਨੂੰ ਪਤਾ ਲੱਗਾ ਵੀ ਹਲਕਾ ਦਾ ਮਤਲਬ ਕੁੱਤੇ ਦਾ ਕੱਟਿਆ ਜੀ। ਹੁਣ ਜਿੰਨਾ ਕੁ ਜੋਗੇ ਭੱਜੇ ਨੇ ਹਸਪਤਾਲਾਂ, ਚੰਗਾ ਚੰਗਾ ਇਲਾਜ ਕਰਾਇਆ ਜੀ।
ਰਾਤੀ ਦੀ ਡੈਥ ਹੋਈ?
ਹਾਂ ਜੀ, ਰਾਤੀ ਦਸ ਵਜੇ ਡੈਥ ਹੋ ਗਈ ਹੈ।